ਸਤਿਗੁਰ ਗੁਰੂ ਨਾਨਕ ਦਾ ਆਇਆ ਪ੍ਰਕਾਸ਼ ਦਿਹਾੜਾ, ਸਤਿਗੁਰ ਗੁਰੂ ਨਾਨਕ ਦਾ ਆਇਆ ਪ੍ਰਕਾਸ਼ ਦਿਹਾੜਾ। ਸਤਿਗੁਰ ਗੁਰੂ ਨਾਨਕ ਦਾ ਜੀ ਆਇਆ ਪ੍ਰਕਾਸ਼ ਦਿਹਾੜਾ, ਸਤਿਗੁਰ ਗੁਰੂ ਨਾਨਕ ਦਾ ਆਇਆ ਪ੍ਰਕਾਸ਼ ਦਿਹਾੜਾ।
ਗੁਰੂ ਨਾਨਕ ਦਾ ਆਇਆ ਪ੍ਰਕਾਸ਼ ਦਿਹਾੜਾ, ਸਤਿਗੁਰ ਗੁਰੂ ਨਾਨਕ ਦਾ ਆਇਆ ਪ੍ਰਕਾਸ਼ ਦਿਹਾੜਾ।
ਆਇਆ ਪ੍ਰਕਾਸ਼
ਸਤਿਗੁਰ ਗੁਰੂ ਨਾਨਕ ਦਾ ਆਇਆ ਪ੍ਰਕਾਸ਼ ਦਿਹਾੜਾ।
ਆਇਆ ਪ੍ਰਕਾਸ਼ ਦਿਹਾੜਾ, ਆਇਆ ਪ੍ਰਕਾਸ਼ ਦਿਹਾੜਾ, ਆਇਆ ਪ੍ਰਕਾਸ਼ ਦਿਹਾੜਾ, ਆਇਆ ਪ੍ਰਕਾਸ਼ ਦਿਹਾੜਾ।
ਪ੍ਰਕਾਸ਼ ਦਿਹਾੜਾ ਆਇਆ ਪ੍ਰਕਾਸ਼ ਦਿਹਾੜਾ, ਆਇਆ ਪ੍ਰਕਾਸ਼ ਦਿਹਾੜਾ, ਆਇਆ ਪ੍ਰਕਾਸ਼ ਦਿਹਾੜਾ, ਆਇਆ ਪ੍ਰਕਾਸ਼ ਦਿਹਾੜਾ, ਆਇਆ ਪ੍ਰਕਾਸ਼ ਦਿਹਾੜਾ।
ਸਤਿਗੁਰ ਗੁਰੂ ਨਾਨਕ ਦਾ ਆਇਆ ਪ੍ਰਕਾਸ਼ ਦਿਹਾੜਾ, ਸਤਿਗੁਰ ਗੁਰੂ ਨਾਨਕ ਦਾ ਪ੍ਰਕਾਸ਼ ਦਿਹਾੜਾ।
ਗੁਰੂ ਨਾਨਕ ਦਾ ਆਇਆ ਪ੍ਰਕਾਸ਼ ਦਿਹਾੜਾ, ਸਤਿਗੁਰ ਗੁਰੂ ਨਾਨਕ ਦਾ ਆਇਆ ਪ੍ਰਕਾਸ਼ ਦਿਹਾੜਾ। ਸਤਿਗੁਰ ਗੁਰੂ ਨਾਨਕ ਦਾ ਆਇਆ ਪ੍ਰਕਾਸ਼ ਦਿਹਾੜਾ।
ਆਓ ਪਰਮ ਸਤਿਕਾਰਯੋਗ ਗੁਰੂ ਰੂ ਗੁਰੂ ਸਵਾਰੀ ਸਾਧ ਸੰਗਤ ਜੀ, ਕਾਫੀ ਸਮੇਂ ਤੋਂ ਲੈ ਕਰਕੇ ਭਾਈ ਅਮਰਜੀਤ ਸਿੰਘ ਉਹਨਾਂ ਪਾਸੋਂ ਆਪਾਂ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਅਵਤਾਰ ਦਿਹਾੜਿਆਂ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ ਦੀ ਬਾਬਤ ਆਪ ਜੀਆਂ ਨੇ ਸਰਵਣ ਕੀਤਾ। ਭਾਵੇਂ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਿਹੜੀ ਵਡਿਆਈ ਹੈ ਨਾ, ਮਹਾਰਾਜ ਕਹਿੰਦੇ ਰਸਨਾ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨ। ਪਰ ਮਹਾਰਾਜ ਕਹਿੰਦੇ ਨੇ ਵੀ ਜਦੋਂ ਨਾ ਆਪਾਂ ਅਕਾਲ ਪੁਰਖ ਵਾਹਿਗੁਰੂ ਦੀ, ਉਹਦੇ ਪਿਆਰਿਆਂ ਦੀ, ਉਹਦਾ ਆਪ ਸਾਧ ਸੰਗਤ ਜੀ ਦੁਨੀਆ ਦੇ ਉੱਤੇ ਸੰਸਾਰ ਦਾ ਭਲਾ ਕਰਨ ਵਾਸਤੇ ਆਏ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ।
ਪਰਵਰ
ਜਦੋਂ ਆਪਾਂ ਉਹਨਾਂ ਦੀ ਸਿਫਤ ਸਲਾਹ ਕਰਦੇ ਹਾਂ, ਜਿੰਨੀ ਤੁਧਨੋਂ ਧੰਨ ਕਹਿਆ, ਉਹਨਾਂ ਦਾ ਵੀ ਜਿਹੜਾ ਉਹਨਾਂ ਨੂੰ ਧੰਨ ਕਹਿੰਦੇ ਨੇ ਨਾ, ਆਪਾਂ ਜਦੋਂ ਗੁਰੂ ਸਤੋਤਰ ਦਾ ਜਾਪ ਕਰਦੇ ਹਾਂ, ਕਹਿੰਦੇ ਉਹਨਾਂ ਦਾ ਜਿਹੜਾ ਜਨਮ ਮਰਨ ਦਾ ਗੇੜਾ ਸਾਧ ਸੰਗਤ ਜੀ ਧੰਨ ਕਹਿਣ ਦੇ ਨਾਲੇ ਖਤਮ ਹੋ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਏਡੀ ਬੜੀ ਤਾਕਤ ਮਹਾਰਾਜ ਕਹਿੰਦੇ ਗੁਣ ਗਾਵਤ ਤੇਰੀ ਉਤਰਸ ਮੈਲ। ਜਨਮਾਂ ਜਨਮਾਂ ਦੇ ਰੋਗ ਨੇ ਜਿਹੜੇ ਉਹ ਕੱਟੇ ਜਾਂਦੇ ਨੇ ਜਦੋਂ ਆਪਾਂ ਮਹਾਰਾਜ ਦੀ ਉਸਤਤ ਸੁਣਦੇ ਹਾਂ ਜਾਂ ਆਪਾਂ ਇਹ ਰਸਨਾ ਦੇ ਨਾਲ ਕਰਦੇ ਹਾਂ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਸਾਧ ਸੰਗਤ ਜੀ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ ਸੰਸਾਰ ਦੇ ਭਲੇ ਵਾਸਤੇ। ਭਾਈ ਮਰਦਾਨੇ ਨੂੰ ਨਾਲ ਰੱਖਿਆ। ਭਾਈ ਮਰਦਾਨਾ ਸਾਧ ਸੰਗਤ ਜੀ ਜਿਹੜਾ ਬਚਪਨ ਤੋਂ ਲੈ ਕਰਕੇ ਸਾਧ ਸੰਗਤ ਜੀ ਅਖੀਰ ਤੱਕ ਮਹਾਰਾਜ ਦੇ ਨਾਲ ਰਿਹਾ। ਕਹਿੰਦੇ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਲੰਘੇ ਜਾਂਦੇ ਸੀ ਨਾ, ਭਾਈ ਮਰਦਾਨੇ ਦਾ ਜਿਹੜਾ ਜੀਵਨ ਹੈ, ਜਿਹੜਾ ਸਾਧ ਸੰਗਤ ਜੀ ਉਹਨਾਂ ਦਾ ਜਨਮ ਹੈ ਮਰਾਸੀਆਂ ਦੇ ਘਰ ਦਾ ਹੈ। ਜਦੋਂ ਭਾਈ ਮਰਦਾਨੇ ਨੇ ਰਬਾਬ ਛੇੜੀ ਨਾ, ਮਹਾਰਾਜ ਦੇ ਕੰਨਾਂ ਦੇ ਵਿੱਚ ਪੈ ਗਈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕਦਮ ਰੁਕੇ, ਆਪਣੇ ਕੋਲ ਬੁਲਾਇਆ, ਮਾਤਾ ਨੂੰ ਬੁਲਾਇਆ।
ਪੁੱਛਣਾ ਕੀਤਾ, ਕਹਿੰਦੇ ਪਿਆਰਿਆ ਤੇਰਾ ਨਾਂ ਕੀ ਹੈ? ਉਹਦੀ ਮਾਤਾ ਨੇ ਦੱਸਿਆ, ਕਹਿੰਦੇ ਮਹਾਰਾਜ ਜੀ ਇਹਦਾ ਨਾਮ ਮਰ ਜਾਣਾ ਹੈ, ਮਰ ਜਾਣਾ। ਗੱਜ ਕੇ ਆਖੋ ਸਤਨਾਮ। ਕਹਿੰਦੇ ਵੀ ਐਸਾ ਨਾਮ ਕਿਉਂ ਰੱਖਿਆ ਮਰ ਜਾਣਾ? ਕਹਿੰਦੇ ਇਹ ਤੋਂ ਪਹਿਲਾਂ ਇਹਦੇ ਛੇ ਭਰਾ ਹੋਏ ਸੀ, ਛੇ ਦੇ ਛੇ ਹੀ ਖਤਮ ਹੋ ਗਏ, ਮਰ ਗਏ, ਇਹ ਸੱਤਵਾਂ ਹੈ। ਮਹਾਰਾਜ ਨੇ ਉਸ ਵਕਤ ਬਚਨ ਕੀਤਾ, ਕਹਿੰਦੇ ਪਿਆਰਿਆ ਤੇਰੇ ਕੋਲ ਤਾਰ ਹੈ, ਮੇਰੇ ਕੋਲ ਰਾਗ ਹੈ, ਜੇ ਇਹਨਾਂ ਦਾ ਦੋਨਾਂ ਦਾ ਮੇਲ ਹੋ ਜਾਵੇ ਆਪਾਂ ਸੰਸਾਰ ਦਾ ਭਲਾ ਕਰਨਾ ਹੈ। ਅੱਜ ਤੋਂ ਤੇਰਾ ਨਾਮ ਮਰ ਜਾਣਾ ਨਹੀਂ ਹੈ, ਅੱਜ ਤੋਂ ਸਾਧ ਸੰਗਤ ਜੀ। ਫਿਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਿਹਾ, ਉਹਦਾ ਨਾਮ ਰੱਖਿਆ ਫਿਰ ਮਰਦਾਨਾ। ਕਹਿੰਦੇ ਅੱਜ ਤੋਂ ਨਹੀਂ ਤੂੰ ਮਰਦਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫਿਰ ਦੇਖੋ ਆਪਾਂ ਇਤਿਹਾਸ ਤੋਂ ਜਾਣੂ ਹਾਂ, ਭਾਈ ਮਰਦਾਨੇ ਦੀ ਤਾਰ ਤੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਕੋਲ ਰਾਗ। ਮਹਾਰਾਜ ਨੇ ਰਾਗ ਦੇ ਨਾਲ, ਕੀਰਤਨ ਦੇ ਨਾਲ ਕੌਡੇ ਰਾਖਸ਼ ਵਰਗਿਆਂ ਦਾ ਉਧਾਰ ਕੀਤਾ, ਭੂਮੀਏ ਚੋਰ ਵਰਗਿਆਂ ਨੂੰ ਸਿੱਧੇ ਰਸਤੇ ਪਾਇਆ। ਕਹਿੰਦੇ ਇੱਕ ਦਫਾ ਦਾ ਜ਼ਿਕਰ, ਜਦੋਂ ਮਹਾਰਾਜ ਲੰਘੇ ਜਾਂਦੇ ਨੇ ਨਾ, ਠੱਗਾਂ ਦਾ ਨਗਰ ਆਇਆ, ਠੱਗਾਂ ਜਿਹੜੇ ਸਾਰੇ ਹੀ ਠੱਗਦੇ ਸੀਗੇ, ਕੋਈ ਵੀ ਆਉਂਦਾ ਸੀ। ਮਰਦਾਨਾ ਕਹਿੰਦਾ ਮਹਾਰਾਜ ਭੁੱਖ ਲੱਗੀ ਹੈ। ਮਹਾਰਾਜ ਕਹਿੰਦੇ ਕੋਈ ਨਾ ਭਾਈ ਤੈਨੂੰ ਛਕਾਉਂਦੇ ਆ ਜਲ ਪਾਣੀ। ਉਹ ਠੱਗਾਂ ਦੇ ਨਗਰ ਦੇ ਵਿੱਚ ਚਲੇ ਜਾਂਦੇ ਨੇ ਸਤਿਗੁਰੂ ਜੀ। ਬੜੀ ਸੇਵਾ ਕੀਤੀ ਰੱਬ ਦੇ ਪਿਆਰੇ ਜਾਣ ਕੇ, ਸਾਧੂ ਜਾਣ ਕੇ, ਪਰ ਉਹਨਾਂ ਨੂੰ ਨਹੀਂ ਪਤਾ ਵੀ ਇਹ ਕੌਣ ਨੇ। ਇਹ ਆਪ ਅਕਾਲ ਪੁਰਖ ਵਾਹਿਗੁਰੂ ਨੇ। ਸਾਧ ਸੰਗਤ ਜੀ ਉਹਨਾਂ ਨੇ ਨੂੰ ਠੱਗਣ ਦੀ ਬੜੀ ਕੋਸ਼ਿਸ਼ ਕੀਤੀ ਮਹਾਰਾਜ ਨੂੰ, ਪਰ ਮਹਾਰਾਜ ਕਹਿੰਦੇ ਨੇ ਨਾ ਉਹ ਮਰੇ ਨਾ ਠਾਗੇ ਜਾਏ ਜਿਨ ਕੇ ਰਾਮ ਵਸੇ ਮਨ ਮਾਹੇ।
ਸਹਿ ਮਨ
ਉਹ ਤੇ ਤੋਂ ਰੱਬ ਠੱਗਿਆ ਨਾ ਜਾਵੇ, ਦੁਨੀਆ ਨੂੰ ਠੱਗਣ ਵਾਲਿਆ, ਤੇ ਤੋਂ ਰੱਬ ਠੱਗਿਆ ਨਾ ਜਾਵੇ, ਦੁਨੀਆ ਨੂੰ ਠੱਗਣ ਵਾਲਿਆ।
ਠੱਗਿਆ ਨਾ ਜਾਵੇ, ਦੁਨੀਆ ਨੂੰ ਠੱਗਣ ਵਾਲਿਆ, ਤੇਥੋਂ ਰੱਬ ਠੱਗਿਆ ਨਾ ਜਾਵੇ, ਦੁਨੀਆ ਨੂੰ ਠੱਗਣ ਵਾਲਿਆ।
ਤੇਥੋਂ ਰੱਬ ਛੱਡਿਆ ਨਾ ਜਾਵੇ, ਦੁਨੀਆ ਨੂੰ ਛੱਡਣ ਵਾਲਿਆ।
ਜਦੋਂ ਸਾਧ ਸੰਗਤ ਜੀ ਛੱਤੀ ਪ੍ਰਕਾਰ ਦਾ ਭੋਜਨ ਪਰੋਸ ਕੇ ਮਹਾਰਾਜ ਦੇ ਅੱਗੇ ਰੱਖਿਆ ਨਾ, ਜਦੋਂ ਭਾਈ ਮਰਦਾਨੇ ਨੇ ਛਕਣਾ ਚਾਹਿਆ, ਮਹਾਰਾਜ ਨੇ ਇਸ਼ਾਰਾ ਕਰਤਾ, ਕਹਿੰਦੇ ਭਾਈ ਛਕੀ ਨਾ। ਕਹਿੰਦੇ ਮਹਾਰਾਜ ਬੜੀ ਭੁੱਖ ਲੱਗੀ ਹੈ। ਕਹਿੰਦੇ ਪਿਆਰਿਆ, ਜਿਹੜੀ ਵੀ ਚੀਜ਼ ਲੈ ਕੇ ਆਉਂਦੇ ਨੇ ਨਾ, ਉਹਦੇ ਵਿੱਚ ਇਹਨਾਂ ਨੇ ਜ਼ਹਿਰ ਪਾਈ ਹੈ। ਹਾਂ, ਜੇ ਤੈਂ ਮਰਨਾ ਹੈ, ਮੌਤ ਦੇ ਘਾਟ ਉਤਰਨਾ ਤਾਂ ਫਿਰ ਤੂੰ ਛਕ ਲੈ। ਜਦੋਂ ਆਹ ਗੱਲ ਭਾਈ ਮਰਦਾਨੇ ਨੇ ਸੁਣੀ ਨਾ, ਕਹਿੰਦਾ ਮਹਾਰਾਜ ਜੀ ਇਹ ਕਿੱਥੇ ਲੈ ਆਏ? ਕਹਿੰਦੇ ਕੋਈ ਗੱਲ ਨਹੀਂ, ਹੁਣ ਤੂੰ ਪਰਵਾਹ ਨਾ ਕਰ, ਫਿਕਰ ਨਾ ਕਰ। ਜੇ ਮਹਾਰਾਜ ਆਪਾਂ ਨੂੰ ਇੱਥੇ ਲੈ ਕੇ ਆਏ ਨੇ ਤਾਂ ਆਪਾਂ ਇਹਨਾਂ ਦਾ ਭਲਾ ਕਰਨਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਮਹਾਰਾਜ ਨੇ ਪ੍ਰਸ਼ਾਦਾ ਵਾਪਸ ਕਰ ਦਿੱਤਾ। ਹੁਣ ਉਹਨਾਂ ਨੇ ਬੜਾ ਸੋਚਿਆ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਲੁੱਟਿਆ ਜਾਵੇ। ਹੁਣ ਤਾੜ ਦੇ ਵਿੱਚ ਬਹਿ ਗਏ ਨੇ ਵੀ ਜਦੋਂ ਇਹ ਸੌਣਗੇ ਉਸ ਵਕਤ ਇਹਨਾਂ ਤੇ ਵਾਰ ਕਰਾਂਗੇ, ਜੋ ਵੀ ਕੁਝ ਮਿਲਿਆ ਇਹਨਾਂ ਤੋਂ ਲੁੱਟ ਲਵਾਂਗੇ। ਹੁਣ ਜਦੋਂ ਸਾਧ ਸੰਗਤ ਜੀ ਸਾਰੇ ਠੱਗ ਤਾੜ ਲਈ ਬੈਠੇ ਨੇ, ਮਹਾਰਾਜ ਨੇ ਭਾਈ ਮਰਦਾਨੇ ਨੂੰ ਹੁਕਮ ਕੀਤਾ, ਕਹਿੰਦੇ ਮਰਦਾਨਿਆ ਰਬਾਬ ਛੇੜ ਬਾਣੀ ਆਈ ਹੈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜਦੋਂ ਭਾਈ ਮਰਦਾਨੇ ਨੇ ਰਬਾਬ ਛੇੜੀ ਨਾ, ਮਹਾਰਾਜ ਨੇ ਜਦੋਂ ਸ਼ਬਦ ਉਚਾਰਨ ਕੀਤਾ ਬਾਣੀ ਦਾ, ਐਸਾ ਸ਼ਬਦ ਉਚਾਰਿਆ ਸਾਧ ਸੰਗਤ ਜੀ ਜਿੰਨੇ ਉਹ ਠੱਗ ਤੀ ਸਾਰੀ ਸੁਸਰੀ ਵਾਂਗੂ ਪੈ ਜਾਂਦੇ ਨੇ। ਭਾਈ ਗੁਰਦਾਸ ਨੇ ਉਹਦੀ ਬਾਬਤ ਵੀ ਆਪਣੀਆਂ ਵਾਰਾਂ ਦੇ ਵਿੱਚ ਜ਼ਿਕਰ ਕੀਤਾ। ਉਹ ਜਦੋਂ ਵੱਜੀਆਂ ਰਬਾਬਾਂ ਬਾਬਾ ਤੇਰੀਆਂ, ਸੁੰਨ ਮੁੰਨ ਹੋ ਗਈ ਨਗਰੀ। ਜਦੋਂ ਵੱਜੀਆਂ ਰਬਾਬਾਂ ਬਾਬਾ ਤੇਰੀਆਂ, ਸੁੰਨ ਮੁੰਨ ਹੋ ਗਈ ਨਗਰੀ।
ਯਾਰ ਬਾਬਾ ਬਾਬਾ ਤੇਰੀਆਂ, ਸੁਨ ਮੁੰਨ ਹੋ ਗਈ ਨਾਗਰੀ। ਜਦੋਂ ਜਦੋਂ ਵੱਜੀਆਂ ਰਬਾਬਾਂ ਬਾਬਾ ਤੇਰੀਆਂ, ਸੁਨ ਮੁੰਨ ਹੋ ਗਈ ਨਾਗਰੀ। ਜਦੋਂ ਵੱਜੀਆਂ ਰਬਾਬਾਂ ਬਾਬਾ ਤੇਰੀਆਂ, ਸੁਨ ਮੁੰਨ ਹੋ ਗਈ ਨਾਗਰੀ।
ਜਦੋਂ ਵੱਜੀਆਂ ਰਬਾਬਾਂ ਬਾਬਾ ਤੇਰੀਆਂ, ਰਬਾਬਾਂ ਬਾਬਾ ਤੇਰੀਆਂ, ਸੁਨ ਮਨ ਹੋ ਗਈ ਨਗਰੀ। ਜਦੋਂ ਵੱਜੀਆਂ ਰਬਾਬਾਂ ਬਾਬਾ ਤੇਰੀਆਂ, ਸੁਨ ਮਨ ਹੋ ਗਈ ਨਗਰੀ।
ਜਦੋਂ ਵੱਜੀਆਂ ਰਬਾਬਾਂ ਬਾਬਾ ਤੇਰੀਆਂ, ਸੁਨ ਮੁੰਨ ਹੋ ਗਈ ਨਾਗਰੀ। ਜਦੋਂ ਵੱਜੀਆਂ ਰਬਾਬਾਂ ਬਾਬਾ ਤੇਰੀਆਂ, ਸੁਨ ਮੁੰਨ ਹੋ ਗਈ ਨਾਗਰੀ। ਯਾਰ ਬਾਬਾ ਬਾਬਾ ਤੇਰੀਆਂ, ਸੁਨ ਮੁੰਨ ਹੋ ਗਈ ਨਾਗਰੀ।
ਇਉਂ ਕਰਕੇ ਸਾਰਾ ਜਿਹੜਾ ਨਗਰ ਹੈ ਸਾਧ ਸੰਗਤ ਜੀ ਸੁਸਰੀ ਤਰ੍ਹਾਂ ਸੌਂ ਜਾਂਦਾ ਹੈ। ਮਹਾਰਾਜ ਸਾਧ ਸੰਗਤ ਜੀ ਸਮਾਂ ਦੇਖ ਕੇ ਜਦੋਂ ਲੰਘਣ ਲੱਗੇ ਨਾ ਲੰਘੇ, ਹਜੇ ਥੋੜ੍ਹੀ ਉਹ ਦੂਰ ਗਏ ਸੀ। ਉਹਨਾਂ ਦੇ ਵਿੱਚੋਂ ਜਿਹੜਾ ਨਗਰ ਦਾ ਚੌਧਰੀ ਸੀ ਉਹਨੂੰ ਜਾਗ ਆ ਗਈ। ਉਹਨਾਂ ਨੇ ਬੜੀ ਕਾਹਲੀ ਦੇ ਨਾਲ ਸਾਰੇ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਉਠਾ ਲਿਆ। ਕਹਿੰਦੇ ਜਿਹੜੇ ਆਪਣੇ ਨਗਰ ਦੇ ਵਿੱਚ ਸਾਧੂ ਆਏ ਸੀ ਨਾ, ਜਲਦੀ ਕਰੋ, ਇਹਨਾਂ ਨੇ ਕੋਈ ਮੰਤਰ ਪੜ੍ਹਿਆ ਤੇ ਆਪਾਂ ਨੂੰ ਨੀਂਦ ਆ ਗਈ ਸਾਰਿਆਂ ਨੂੰ। ਚਲੋ ਹਜੇ ਬਹੁਤੀ ਦੂਰ ਨਹੀਂ ਗਏ ਹੋਣੇ, ਆਪਾਂ ਉਹਨਾਂ ਨੂੰ ਘੇਰ ਲੈਂਦੇ ਹਾਂ ਜਾ ਕੇ। ਹਜੇ ਸਾਧ ਸੰਗਤ ਜੀ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਥੋੜ੍ਹੀ ਉਹ ਦੂਰ ਗਏ ਤੀ, ਅੱਗੋਂ ਜਾ ਕੇ ਸਾਧ ਸੰਗਤ ਜੀ ਡਾਂਗਾ ਲੈ ਕਰਕੇ ਆ ਗਏ ਨੇ, ਮਹਾਰਾਜ ਨੂੰ ਜਾ ਕੇ ਘੇਰ ਲਿਆ। ਕਹਿਣ ਲੱਗੇ ਵੀ ਜੋ ਕੁਝ ਵੀ ਹੈ ਤੁਹਾਡੇ ਕੋਲ, ਜੋ ਵੀ ਧਨ ਦੌਲਤ ਹੈ ਉਹ ਇੱਥੇ ਰੱਖ ਦਿਓ। ਅਸੀਂ ਅੱਜ ਤੱਕ ਕੋਈ ਨਗਰ ਦੇ ਵਿੱਚ ਜਿਹੜਾ ਵੀ ਕੋਈ ਆਇਆ ਉਹਨੂੰ ਲੁੱਟੇ ਬਿਨਾਂ ਜਾਣ ਨਹੀਂ ਦਿੱਤਾ। ਕਹਿੰਦੇ ਐਸਾ ਜੇ ਨਹੀਂ ਕਰਦੇ ਤਾਂ ਫਿਰ ਤੁਹਾਨੂੰ ਮੌਤ ਦੇ ਘਾਟ ਉਤਾਰ ਦੇਣਾ ਹੈ, ਮਰਨੇ ਵਾਸਤੇ ਤਿਆਰ ਹੋ ਜਾਓ। ਮਹਾਰਾਜ ਕਹਿੰਦੇ ਭਾਈ ਜਿਹੜਾ ਸਾਡੇ ਕੋਲ ਖਜ਼ਾਨਾ ਹੈ ਨਾ, ਉਹ ਤੁਸੀਂ ਲੁੱਟ ਨਹੀਂ ਸਕਦੇ। ਹਾਂ ਜਿਹੜੀ ਮਰਨ ਦੀ ਗੱਲ ਕਰਦੇ ਹੋ, ਮਰਨੇ ਵਾਸਤੇ ਅਸੀਂ ਤਿਆਰ ਹਾਂ, ਪਰ ਮਰਨ ਵਾਲੇ ਦੀ ਇੱਕ ਖੁਆਇਸ਼ ਹੁੰਦੀ ਹੈ। ਹਾਂ ਦੱਸੋ ਮਹਾਰਾਜ ਕੀ ਹੈ?
ਕਹਿੰਦੇ ਜਦੋਂ ਸਾਨੂੰ ਮਾਰੋਗੇ ਸਾਡੇ ਸਰੀਰਾਂ ਦਾ ਸੰਸਕਾਰ ਕਰ ਦਿਓ। ਵਿੱਚ ਜਿਹੜੇ ਸਾਧ ਸੰਗਤ ਜੀ ਕਹਿਣ ਲੱਗੇ ਵੀ ਆਪਾਂ ਨੂੰ ਕੀ ਲੋੜ ਹੈ, ਪਰ ਜਿਹੜੇ ਸਮਝਦਾਰ ਸੀ ਉਹ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਹਾਂ ਇਹ ਤੁਹਾਡਾ ਜਿਹੜਾ ਬਚਨ ਹੈ ਉਹ ਅਸੀਂ ਪੂਰਾ ਕਰਾਂਗੇ। ਉਹਨਾਂ ਸਮਿਆਂ ਦੇ ਵਿੱਚ ਸਾਧ ਸੰਗਤ ਜਿਹੜੀ ਅੱਗ ਤੀ ਬੜੀ ਮਹਿੰਗੀ ਤੀ, ਬੜੇ ਔਖੇ ਤਰੀਕੇ ਨਾਲ ਮਿਲਦੀ ਸੀ। ਕਹਿੰਦੇ ਫਿਰ ਅੱਗ ਦਾ ਇੰਤਜ਼ਾਮ ਕਿਵੇਂ ਹੋਵੇਗਾ? ਉਸ ਵਕਤ ਸਾਧ ਸੰਗਤ ਜੀ ਉਸ ਨਗਰ ਦੇ ਵਿੱਚ ਇੱਕ ਨਗਰ ਦਾ ਵਿਅਕਤੀ ਚੜ੍ਹਾਈ ਕੀਤਾ ਸੀ, ਉਹਦਾ ਸਿਵਾ ਮੱਚ ਰਿਹਾ ਸੀ। ਮਹਾਰਾਜ ਨੇ ਉੱਧਰ ਨੂੰ ਹੱਥ ਕਰ ਦਿੱਤਾ, ਉਂਗਲੀ ਕਰ ਦਿੱਤੀ, ਕਹਿੰਦੇ ਆਓ ਦੇਖੋ ਸਾਹਮਣੇ ਸਿਵਾ ਮੱਚ ਰਿਹਾ, ਉਹਦੇ ਵਿੱਚੋਂ ਅੱਗ ਲੈ ਆਓ ਪਹਿਲਾਂ। ਹੁਣ ਸਾਧ ਸੰਗਤ ਜੀ ਜਦੋਂ ਮਹਾਰਾਜ ਨੇ ਬਚਨ ਕੀਤਾ ਨਾ, ਕੁਝ ਜਾਣੇ ਤਾਂ ਮਹਾਰਾਜ ਨੂੰ ਘੇਰਾ ਪਾਈ ਖੜ੍ਹੇ ਨੇ ਵੀ ਵੀ ਕਿਤੇ ਆਪਾਂ ਨੂੰ ਉੱਧਰ ਨੂੰ ਭੇਜ ਕੇ ਲੰਘ ਨਾ ਜਾਣ। ਦੋ ਜਾਣੇ ਸਾਧ ਸੰਗਤ ਜੀ ਅੱਗ ਲੈਣ ਚਲੇ ਗਏ। ਹੁਣ ਉਹਨਾਂ ਨੇ ਕੀ ਦੇਖਿਆ, ਜਿਹੜੇ ਅੱਗ ਲੈਣ ਗਏ ਉੱਥੇ ਸਾਧ ਸੰਗਤ ਜੀ ਜਮਾਂ ਤੇ ਦੇਵਤਿਆਂ ਦੀ ਆਪਸੀ ਲੜਾਈ ਪੈ ਰਹੀ ਹੈ, ਬਹਿਸ ਚੱਲ ਰਹੀ ਹੈ ਕਿਸੇ ਗੱਲ। ਹੁਣ ਜਿਹੜੇ ਜਮ ਨੇ ਉਹ ਕਹਿੰਦੇ ਵੀ ਇਹਦੀ ਆਤਮਾ ਨੂੰ ਅਸੀਂ ਲੈ ਕੇ ਜਾਣਾ ਹੈ, ਜਿਹੜੇ ਦੇਵਤੇ ਨੇ ਉਹ ਕਹਿੰਦੇ ਅਸੀਂ ਲੈ ਕੇ ਜਾਣਾ ਹੈ। ਬਹਿਸ ਹੋ ਰਹੀ ਹੈ, ਕਹਿੰਦੇ ਵੀ ਜਿਹੜਾ ਪ੍ਰਾਣੀ ਹੈ ਇਹਨੇ ਆਪਣੀ ਜ਼ਿੰਦਗੀ 'ਚ ਕੋਈ ਚੰਗਾ ਕੰਮ ਨਹੀਂ ਕੀਤਾ, ਸਾਡੀ ਧਰਮ ਰਾਜੇ ਵੱਲੋਂ ਡਿਊਟੀ ਲੱਗੀ ਹੈ ਵੀ ਇਹਨੂੰ ਕੁੱਟਦੇ ਮਾਰਦੇ ਨੂੰ ਲੈ ਕੇ ਜਾਣਾ, ਇਹਨੂੰ ਧਰਮ ਰਾਜੇ ਦੀ ਕਚਹਿਰੀ ਦੇ ਵਿੱਚ ਪੇਸ਼ ਕਰਨਾ। ਦੇਵਤੇ ਕਹਿਣ ਲੱਗੇ ਵੀ ਹਾਂ ਤੁਸੀਂ ਸੱਚ ਬੋਲ ਰਹੇ ਹੋ, ਵੀ ਇਹਨੇ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਕਰਮ ਨਹੀਂ ਕੀਤਾ, ਇਹਨੇ ਕੋਈ ਚੰਗਾ ਕੰਮ ਨਹੀਂ ਕੀਤਾ, ਪਰ ਇਹਦੇ ਕਿੰਨੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਉਂਗਲੀ ਹੋ ਗਈ ਹੈ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਸ ਕਰਕੇ ਇਹਦੇ ਜਿਹੜੇ ਪਾਪ ਨੇ ਸਾਰੇ ਕੱਟੇ ਗਏ ਨੇ। ਮਹਾਰਾਜ ਕਹਿੰਦੇ ਜਿਨ ਕਉ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ।
ਨਦਰ
ਇਹ ਜਿਹੜਾ ਕੌਤਕ ਦੀ ਜਿਹੜੇ ਉਹ ਸਾਧ ਸੰਗਤ ਜੀ ਅੱਗ ਲੈਣ ਗਏ ਤੀ ਬੈ, ਉਹ ਦੇਖ ਰਹੇ ਨੇ, ਉਹ ਸੁਣ ਰਹੇ ਨੇ ਆਪਣੇ ਕੰਨਾਂ ਨਾਲ। ਹੁਣ ਉਹ ਜਿਹੜਾ ਵਿਅਕਤੀ ਚੜ੍ਹਾਈ ਕਰਿਆ ਸੀ ਉਹਦੀ ਆਤਮਾ ਨੂੰ ਵਿਮਾਨਾਂ ਨੇ ਸਾਧ ਸੰਗਤ ਜੀ ਵਿਮਾਨਾਂ 'ਤੇ ਲੈ ਕੇ ਜਾ ਰਹੇ ਨੇ ਦੇਵਤੇ, ਉਹ 'ਤੇ ਸਵਾਰ ਕੀਤਾ। ਕਹਿੰਦੇ ਵੀ ਉਹ ਉਹਨਾਂ ਨੇ ਪੁੱਛਣਾ ਕੀਤਾ ਵੀ ਉਹ ਕੌਣ ਨੇ ਜਿਨ੍ਹਾਂ ਦੇ ਵਿੱਚ ਉਹ ਕੌਲ ਨੇ ਐਡੀ ਤਾਕਤ ਹੈ ਵੀ ਹੱਥ ਕਰਨ ਦੇ ਨਾਲ ਇਹਨਾਂ ਦੇ ਪਾਪ ਕੱਟੇ ਗਏ ਨੇ। ਕਹਿੰਦੇ ਉਹੀ ਨੇ ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਘੇਰੀ ਖੜੇ ਹੋ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨਾਂ ਨੇ ਡਾਂਗਾਂ ਸੁੱਟੀਆਂ ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨੀ ਪੈ ਗਏ। ਮਹਾਰਾਜ ਦੇ ਚਰਨੀ ਪੈ ਕੇ ਸਾਧ ਸੰਗਤ ਜੀ ਮਾਫੀਆਂ ਮੰਗੀਆਂ। ਜਿਨ੍ਹਾਂ ਤੇ ਸਤਿਗੁਰਾਂ ਦੀ ਨਜ਼ਰ ਵੀ ਹੋ ਜਾਂਦੀ ਨਾ, ਮਹਾਰਾਜ ਕਹਿੰਦੇ ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ।
ਨਦਰ ਨਿਹਾਲ।
ਉਹਨਾਂ ਦਾ ਜੀਵਨ ਸਾਧ ਸੰਗਤ ਜੀ ਧੰਨਤਾ ਦੇ ਯੋਗ ਹੋ ਜਾਂਦਾ ਸੀ। ਸੋ ਇਸ ਤਰ੍ਹਾਂ ਕਰਕੇ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਉਦਾਸੀਆਂ ਸੰਸਾਰ ਦੇ ਭਲੇ ਵਾਸਤੇ ਕੀਤੀਆਂ। ਆਓ ਸਾਧ ਸੰਗਤ ਜੀ, ਇਤਨਾ ਕੁ ਸਮਾਂ ਪ੍ਰਵਾਨ ਕਰਿਓ ਜੀ। ਬੋਲਦਿਆਂ ਕੋਲੋਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਸਤਿਗੁਰੂ ਜੀ ਅੱਗੇ ਵਾਸਤੇ ਸਮੱਤ ਬਖਸ਼ਿਸ਼ ਕਰਨ। ਇੱਕ ਧਾਰਨਾ ਪੜ੍ਹ ਕੇ ਫਿਰ ਆਪਾਂ ਸ਼ਲੋਕ ਪੜ੍ਹ ਕੇ ਸਮਾਪਤੀ ਕਰਨੀ ਆ ਜੀ। ਉਹ ਤੇਰੀ ਮਿਹਰ ਦੀ ਨਜ਼ਰ ਹੋ ਜਾਵੇ, ਹੋ ਜਾਵੇ ਸਾਰਿਆਂ ਤੇ, ਤੇਰੀ ਮਿਹਰ ਦੀ ਨਜ਼ਰ ਹੋ ਜਾਵੇ, ਹੋ ਜਾਵੇ ਸਾਰਿਆਂ ਤੇ।
ਦੀ ਨਜ਼ਰ ਹੋ ਜਾਵੇ, ਹੋ ਜਾਵੇ ਸਾਰਿਆਂ ਤੇ। ਤੇਰੀ ਮਿਹਰ ਦੀ ਨਜ਼ਰ ਹੋ ਜਾਵੇ, ਹੋ ਜਾਵੇ ਸਾਰਿਆਂ ਤੇ। ਹੋ ਜਾਵੇ ਸਾਰਿਆਂ ਤੇ। ਤੇਰੀ ਮਿਹਰ ਦੀ ਨਜ਼ਰ ਹੋ ਜਾਵੇ, ਹੋ ਜਾਵੇ ਸਾਰਿਆਂ ਤੇ।
ਤੇਰੀ ਮਿਹਰ ਦੀ ਨਿਗਾਹ ਹੋ ਜਾਵੇ, ਹੋ ਜਾਵੇ ਸਾਰਿਆਂ ਤੇ, ਤੇਰੀ ਮਿਹਰ ਦੀ ਨਿਗਾਹ ਹੋ ਜਾਵੇ, ਹੋ ਜਾਵੇ ਸਾਰਿਆਂ ਤੇ।
ਤੇਰੀ ਮਿਹਰ ਦੀ ਨਜ਼ਰ ਹੋ ਜਾਵੇ, ਹੋ ਜਾਵੇ ਸਾਰਿਆਂ ਤੇ। ਤੇਰੀ ਮਿਹਰ ਦੀ ਨਜ਼ਰ ਹੋ ਜਾਵੇ, ਹੋ ਜਾਵੇ ਸਾਰਿਆਂ ਤੇ। ਹੋ ਜਾਵੇ ਸਾਰਿਆਂ ਤੇ। ਤੇਰੀ ਮਿਹਰ ਦੀ ਨਜ਼ਰ ਹੋ ਜਾਵੇ, ਹੋ ਜਾਵੇ ਸਾਰਿਆਂ ਤੇ।
ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਬਾਚ ਧਰਮ ਹੰਦੂਰ।
ਕਰਮੀ ਆਪੋ ਆਪਣੀ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।